ਹਾਂ ਹਾਂ, ਲੈ ਇਹਦੇ ਚ ਬੋਲ ਲਾ, ਐ ਉੱਚੀ ਬੋਲ ਲਾ।
53 ਨੰਬਰ ਐਪੀਸੋਡ ਤੋਂ ਮੈਂ ਆਈ ਹੋਈ ਆ। ਮੇਰੀ ਇਹਨਾਂ ਨੇ ਇੱਕ ਵੀ ਪੋਸਟਰ ਤੇ ਫੋਟੋ ਨਹੀਂ ਲਾਈ ਹੈਗੀ ਬਈ, ਮੈਨੂੰ ਗੁੱਸਾ ਆਇਆ।
ਹੂੰ।
ਮੈਨੂੰ ਆਪ ਨੂੰ ਨਹੀਂ ਪਤਾ ਲੱਗਿਆ, ਪਰ ਮੈਨੂੰ ਕਿਸੇ ਨੇ ਦੱਸਿਆ, ਕਹਿੰਦੇ ਵੀ ਤੇਰਾ ਕਦੋਂ ਸ਼ੁਰੂ ਹੁੰਦਾ, ਕਿੱਥੋਂ ਸ਼ੁਰੂ ਹੁੰਦੀ ਆ।
ਨਹੀਂ, ਇਹਦਾ ਮਤਲਬ ਵੀ ਤੂੰ ਮਾਹੀ ਦੇ ਪਿਆਰ ਵਿੱਚ ਭਿੱਜ ਗਈ।
ਮਾਹੀ ਦੇ ਪਿਆਰ ਵਿੱਚ ਭਿੱਜ ਗਈ ਲੈ ਜਾ।
ਲੈ ਨਹੀਂ, ਮਾਹੀ ਦੇ ਪਿਆਰ ਵਿੱਚ।
ਬੇ ਉਹ ਤਾਂ ਟੁੱਟ ਪੈਣਿਆ ਆ ਗਾਣਾ ਨਾਗਾ, ਉਹ ਤਾਂ ਐ ਹੁੰਦਾ ਵੀ ਵਿਆਹ ਕਿਸੇ ਹੋਰ ਨਾਲ ਕਰਾ ਲੈਂਦੀ ਆ। ਆਹ ਕਲੇਕ ਪੈਣਿਆ।
ਲੈ ਹੁਣ ਇਹਦਾ ਨਹੀਂ ਪਤਾ ਲੱਗਦਾ ਵੀ ਇਹਨੇ ਆਹ ਘੁੰਡ ਕਾਹਤੋਂ ਕੱਢਿਆ, ਲੋਕ ਚੁੰਨੀਆਂ ਨਾਲ ਘੁੰਡ ਕੱਢਦੇ ਆ, ਇਹ ਆ ਦੇਖ ਲੈ ਸਕ੍ਰਿਪਟਾਂ ਨਾਲ ਕੱਢੀ ਬੈਠੀ ਐ।
ਤਾਈ, ਅਸੀਂ ਤੇਰੇ ਤੇ ਕੇਸ ਕਰਾਂਗੇ।
ਕਾਹਦਾ ਕੇਸ ਕਰੇਗਾ ਵੇ?
ਆ ਤੂੰ ਮੇਰੀ ਮੰਮੀ ਦੀ ਫੋਟੋ ਨਹੀਂ ਲਾਈ ਪੋਸਟਰ ਤੇ।
ਕਾਹਦੇ ਤੇ?
ਪੋਸਟਰ ਤੇ।
ਪੋਸਟਰ ਤੇ ਐਂ ਕਰ, ਤੇਰੀ ਮਾਂ ਦਾ ਦੂਜਾ ਵਿਆਹ ਕਰ ਦੇ ਪੈਲਸ 'ਚ, ਠੀਕ ਆ? ਉੱਥੇ ਵੱਡੇ ਵੱਡੇ ਪੋਸਟਰ ਬਣਾ ਕੇ ਲਾ ਲਿਓ, ਸ਼ਰਮ ਨਹੀਂ ਆਉਂਦੀ।
ਸਾਨੂੰ ਨਹੀਂ ਪਤਾ, ਜੋ ਮਰਜ਼ੀ ਹੋ ਜੇ, ਅਸੀਂ ਤੁਹਾਡੇ ਤੇ ਕੇਸ ਕਰਾਂਗੇ।
ਨਾ ਸੁਣ ਲਾ,
ਐ ਕਿਵੇਂ ਕੇਸ ਕਰ ਦੋਗੇ ਯਾਰ ਤੁਸੀਂ?
ਮੇਰਾ ਪੁੱਤ ਲੜੂਗਾ ਲੜਾਈ ਮੇਰੇ ਬੰਦੇ ਦੀ, ਮੇਰਾ ਪੁੱਤ ਲੜੂਗਾ।
ਹਾਂ ਆਹ ਮੂੰਹ ਜਿਹਾ ਦਿਖਾ, ਲੜੂਗਾ ਪੁੱਤ।
ਕਿਉਂ ਮੈਂ ਕਿਉਂ ਦਿਖਾਵਾਂ ਮੂੰਹ?
ਹਾਂ, ਤੂੰ ਸਿੱਧੀ ਹੋ ਕੇ ਤੂੰ ਗੱਲ ਕਰ ਬਈ ਜਿਹੜੀ ਲੜਨੀ ਐ।
ਗੱਲ ਮੈਂ ਮੇਰੀ ਦੇਖ ਪੁੱਤ, ਮੇਰੀ ਗੱਲ ਸੁਣ। ਮੈਂ ਜਦੋਂ ਕਿੰਨਵਾਂ ਐਪੀਸੋਡ ਸੀਗਾ, 53 ਨੰਬਰ ਐਪੀਸੋਡ ਤੋਂ ਮੈਂ ਆਈ ਹੋਈ ਆ।
ਹਾਂ ਹਾਂ, ਲੈ ਇਹਦੇ ਚ ਬੋਲ ਲਾ, ਐ ਉੱਚੀ ਬੋਲ ਲਾ।
ਮੇਰੀ ਇਹਨਾਂ ਨੇ ਇੱਕ ਵੀ ਪੋਸਟਰ ਤੇ ਫੋਟੋ ਨਹੀਂ ਲਾਈ ਹੈਗੀ ਬਈ, ਮੈਨੂੰ ਗੁੱਸਾ ਆਇਆ।
ਹੂੰ।
ਮੈਨੂੰ ਆਪ ਨੂੰ ਨਹੀਂ ਪਤਾ ਲੱਗਿਆ, ਪਰ ਮੈਨੂੰ ਕਿਸੇ ਨੇ ਦੱਸਿਆ, ਕਹਿੰਦੇ ਵੀ ਤੇਰਾ ਕਦੋਂ ਸ਼ੁਰੂ ਹੁੰਦਾ, ਕਿੱਥੋਂ ਸ਼ੁਰੂ ਹੁੰਦੀ ਆ।
ਨਹੀਂ, ਇਹਦਾ ਮਤਲਬ ਵੀ ਤੂੰ ਦੇਖਦੀ ਨਹੀਂ।
ਇਹਨੂੰ
ਇੱਕ ਮਿੰਟ ਭੈਣੇ।
ਨਹੀਂ, ਮੈਂ ਨਹੀਂ ਦੇਖਦੀ ਬਈ, ਕੰਮ ਬਹੁਤ ਜ਼ਿਆਦਾ, ਨਹੀਂ ਦੇਖਦੀ।
ਬਈ ਮੇਰੀ ਗੱਲ ਚੱਕ ਲਾ, ਮੇਰੀ ਗੱਲ ਸੁਣ ਲੈ, ਇਹਨੂੰ ਲਾਈਆਂ ਕਿਸੇ ਨੇ ਲੂਤੀਆਂ, ਇਹਨੂੰ ਕਿਸੇ ਨੇ
ਮੈਂ ਤਾਂ ਮੇਰੇ ਜੱਗੇ ਦਾ ਮੂੰਹ ਦੇਖਦੀ ਆ ਇਕੱਲੇ ਦਾ ਬਸ।
ਹਾਂ,
ਲੁੱਤੀਆਂ ਲਾਈਆਂ।
ਭੜਕਾਇਆ।
ਅਸਲ 'ਚ ਗੱਲ ਇਹ ਹੈ ਜੀ, ਮੁੱਕਦੀ ਗੱਲ।
ਮੈਨੂੰ ਮੇਰੇ ਜੱਗੇ ਨੇ ਦੱਸਿਆ, ਮੈਨੂੰ ਉਹ ਕਹਿੰਦਾ ਵੀ ਆਹ ਤੂੰ ਕਿਹੜੀ ਭੇਜੀ ਆ ਵੀਡੀਓ, ਕਹਿੰਦਾ ਫੋਟੋ ਤਾਂ ਤੇਰੀ ਹੈ ਨਹੀਂ।
ਕੋਈ ਨਹੀਂ ਫਿਰ
ਮੈਂ ਫਿਰ ਸਾਰੇ ਦੇਖੇ, ਮੈਂ ਕਿਹਾ ਹਾਏ ਮੇਰੇ ਕਿਸੇ ਦੀ ਫੋਟੋ ਹੈ ਨਹੀਂ।
ਕੋਈ ਨਹੀਂ ਪਹਿਲਾਂ।
ਜੱਗੇ ਬਾਈ ਨੂੰ ਪਤਾ ਵੀ ਸਭ ਤੋਂ ਵਧੀਆ ਸੀਨ ਤੇ ਵੱਡੇ ਸੀਨ, ਕੜਾਕੇਦਾਰ ਸੀਨ ਬੱਬੂ ਦੇ ਹੁੰਦੇ।
ਹਾਂ ਜੱਗਿਆ ਦੇਖ ਲੈ ਬਾਈ, ਤੂੰ ਸਾਡੇ ਨਾਲ ਹੀ ਉਹ ਕਰੀ ਜਾਂਦਾ ਹੈਗਾ ਹੈ, ਤੂੰ ਇਹਨੂੰ ਭੜਕਾਈ ਜਾਂਦਾ ਸਾਡੇ ਖਿਲਾਫ, ਤੇ ਕਾਰਵਾਈ ਤੇਰੇ ਤੇ ਵੀ ਕਰਾਂਗੇ ਅਸੀਂ।
ਹਾਂ ਹਾਂ, ਕਿਤੇ ਤੈਨੂੰ ਬਾਈ ਸਾਡਾ ਪੱਖ ਦੇਣਾ ਚਾਹੀਦਾ।
ਕਰ ਦਿਓ ਕਰ ਦਿਓ, ਕੋਈ ਗੱਲ ਨਹੀਂ।
ਹਾਂ
ਹੂੰ, ਕੋਈ
ਹਾਂ,
ਕਰ ਦਿਓ ਨਾਲੇ ਹੋਰ।
ਨਹੀਂ ਬਾਈ, ਬਾਈ ਕੋਲੇ ਉਹ
ਆ ਮੇਰਾ
ਮੈਂ
ਕਰਾਂਗੇ।
ਪੁੱਤ ਬੈਠਾ ਬਰਾਬਰ ਦਾ, ਅਗਲਾ ਲੜੂਗਾ ਮਾਂ ਦੀ ਖਾਤਰ ਲੜੂਗਾ, ਕਿਉਂ ਨਹੀਂ?
ਫਿਰ ਮੇਰੀ ਗੱਲ ਸੁਣ, ਤੇਰੀ ਮਾਂ ਕੋਈ ਫੋਟੋ ਚੱਜ ਦੀ ਦੇ ਕੇ ਗਈ ਹੈ? ਕਿਸੇ ਕਿਸ਼ਤੀ 'ਚ ਬੈਠੀ ਹੈ, ਕਿਸੇ ਟਰੈਕਟਰ ਤੇ ਬੈਠੀ
ਕਿਸ਼ਤੀ ਵਾਲੀ ਕੋਈ
ਹੋਰ ਕਦੇ
ਹੈ,
ਫਿਰ
ਟਰੈਕਟਰ ਤੇ ਬੈਠੀ ਆ,
ਕਿਸੇ
ਹੁਣ ਟਰੈਕਟਰ ਵਾਲਿਆਂ ਤੇ ਕੇਸ ਕਰ ਦਿੰਦੇ ਆਪਾਂ।
ਹੋਰ ਕਦੇ ਕਿਸ਼ਤੀ ਵਾਲੀ
ਦੱਸ।
ਟਰੈਕਟਰ ਵਾਲੇ।
ਹੁਣ ਅਸੀਂ ਤਾਂ ਫੋਟੋ ਸ਼ੌਂਕ ਨੂੰ ਭੇਜੀ ਆ ਵੀ ਯਾਰ ਟਰੈਕਟਰ ਵਾਲੀ ਯਾਰ ਵੀ ਸਾਡੀ
ਕਿੱਥੇ ਲਾਈਏ ਕਿਸ਼ਤੀ ਚੜਾ ਕੇ।
ਉਹ ਬਾਈ
ਵੱਡੀ ਸਕਰੀਨ ਤੇ
ਹਾਂ,
ਮੇਰੀ ਗੱਲ ਸੁਣ,
ਲੱਗੂਗੀ।
ਜਿਹੜੀ ਲਾਉਣੀ ਆ ਲਾਓ
ਉਹ ਪੋਸਟਰ ਤੇ ਫਿੱਟ ਨਾ ਆਵੇਗਾ। ਹਾਂ ਇਹਦੀ ਫੋਟੋ।
ਹੋਰ
ਨਾ, ਮੈਂ ਦਿਖਾਉਂ ਤੈਨੂੰ ਮੇਰੇ ਮੋਬਾਈਲ 'ਚ
ਫਿਰ
ਉਹਦਾ ਕਿਸ਼ਤੀ
ਫੋਟੋ।
ਤੁਸੀਂ ਸਾਨੂੰ ਦੱਸ ਦਿੰਦੇ ਭਾਈ ਫੋਟੋ ਪੋਸਟਰ ਤੇ ਫਿੱਟ ਨਹੀਂ ਆ ਰਹੀ, ਹੋਰ ਭੇਜੋ।
ਹਾਂ
ਰਾਣੇ ਕੱਲੀ ਹੈ ਰਾਣੇ ਕੱਲੀ ਕਿਸ਼ਤੀ ਆਊ ਬਈ ਕੱਲੇ
ਹਾਂ, ਆਹ ਦੇਖ, ਆਹ ਗੱਲ ਕਹਿੰਦੇ ਭਾਈ।
ਨਾ ਬਾਈ ਦੇਖ ਬਾਈ ਪ੍ਰੀਤ
ਪੋਸਟਰ 'ਚ।
ਹਾਂ
ਨਾ ਨਾ, ਦੱਸਣਾ ਬਣਦਾ ਹੈ।
ਸਿਆ, ਇਹ ਤੇਰੀ ਗਲਤੀ ਹੈਗੀ ਵੀ ਪੋਸਟਰ ਤੇ ਫੋਟੋ ਨਹੀਂ ਲਾਈ ਤੂੰ, ਟਰੈਕਟਰ ਵਾਲੀ ਤੋਂ ਕੱਟ ਦੇ ਇਹਨੂੰ,
ਕਾਦੀ
ਨਾ ਹੁਣ
ਤਾਹਾਂ ਤੋਂ ਚੱਕ ਕੇ ਉਹਨੂੰ ਬਾਈ ਪੋਸਟਰ ਤੇ
ਵੀਰੇ ਤੇਰੀ ਮੰਮੀ
ਕਹਾ ਯਾਰ
ਬਿਠਾ ਦੇ।
ਇੰਨੀ ਨਹੀਂ ਲਾ ਦੇ।
ਹਾਂ
ਬੇਪਰੀਤ,
ਹਾਂ
ਤੂੰ ਤਾਂ ਆਪਾਂ ਇਹਦੇ ਮੁੰਡੇ ਦੀ ਕਿਹੜਾ ਫੋਟੋ ਲਾਈ ਐ?
ਆ ਲੈ, ਹਾਂ ਤੇਰੇ ਤੂੰ ਲੜਪਾ ਚੰਦਰਿਆ, ਤੈਨੂੰ ਆਪਦਾ ਨੀ ਯਾਦ।
ਚੱਲ ਭਾਈ ਮੈਂ ਤਾਂ ਹਜੇ ਹੁਣ ਆਇਆ।
ਨਹੀਂ ਪਰ ਤੇਰੀ ਫੋਟੋ ਮੇਰੇ ਕੋਲ ਬਹੁਤ ਪਹਿਲਾਂ ਦੀ ਸੀ, ਤੇਰੀਆਂ ਕਮਿਊਨਿਟੀਆਂ ਪਾਈਆਂ ਹੋਈਆਂ।
ਨਹੀਂ ਬਣਦੀ ਐ ਬਈ। ਪਰ ਇੱਕ ਚੀਜ਼ ਆ, ਚਲੋ ਛੱਡੋ, ਇੱਕ ਕੰਮ ਕਰੋ ਤੁਸੀਂ,
ਠੀਕ ਹੈ।
ਹਾਂ
ਇਹ ਪੋਸਟਰ ਹੋਵੇ ਇਸੇ ਤਰੀਕੇ ਦਾ ਹੀ, ਇੱਕ ਦੁਬਾਰੇ ਕਰ ਲਓ, ਉਹਦੇ ਵਿੱਚ ਇਹਦੀ ਫੋਟੋ ਵੀ ਲਾ ਲਓ, ਸਾਰਿਆਂ ਦੀ ਲਾ ਲਓ ਐ।
ਹਾਂ, ਤੁਹਾਡੀ ਫੈਮਿਲੀ ਚਮਕੇ।
ਨਹੀਂ ਨਹੀਂ, ਤੁਹਾਡੀ ਤਾਂ ਲੱਗੀ ਹੋਈ ਐ। ਹਾਏ ਰੱਬਾ, ਵੀ ਜਿਹੜੇ ਜਿਹੜੇ ਰਹਿ ਗਏ ਉਹਨਾਂ ਦੀ ਲਾ ਲਓ, ਮੈਂ ਐ ਕਹਿੰਦੀ ਆ ਵੀ ਉਸ ਹਿਸਾਬ ਜੇ ਨਾਲ ਬਣਾ ਲਓ।
ਹਾਂ ਰਹਿ ਗਿਆ ਮਤਲਬ ਮੇਰੀ ਗੱਲ ਸੁਣ ਭੈਣੇ, ਤੇਰਾ ਹੀ ਪਰਿਵਾਰ ਰਹਿ ਗਿਆ।
ਵਿੱਚ ਇੱਕ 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 ਬੰਦਾ ਹੈਗਾ ਜਿਹੜਾ ਉਹ ਪੋਸਟਰ ਤੇ ਦੋ ਵਾਰੀ ਬੈਠਾ ਹੈਗਾ, ਉੱਥੇ ਜਾ ਕੇ ਸਾਨੂੰ ਲਾ ਦਿਓ।
ਮੇਰਾ ਪਰਿਵਾਰ ਹੀ ਰਹਿੰਦਾਗਾ। ਖੁਦ ਕ ਦੇਖ ਲੈ, ਖੁਦ ਇੱਧਰ ਦੇਖ ਲੈ, ਫੇਰ ਕਹਿੰਦੀ ਸਿੰਦਰਪਾਲ ਨਰਮ ਆ, ਖੁਦ ਕ ਕੱਢਦੀ ਆ ਇਹ।
ਕੌਣ ਦੋ ਵਾਰੀ ਬੈਠਾ?
ਉੱਥੇ ਦੀ ਫਿੱਟ ਕਰਾਤੀ।
ਆ ਭੈਣ ਦੀ ਨੀ ਲਾਈ ਨਾ ਇਹਦੀ ਮਾਮੀ ਦੀ ਫੋਟੋ ਲਾਈ ਆ ਤੁਸੀਂ।
ਹੋਰ ਹਜੇ ਮੇਰਾ ਮਾਮਾ ਰਹਿੰਦਾ ਹੈਗਾ ਤਾਈ,
ਮਾਮੀ ਦਾ ਆਈ ਪੋਸਟਰ ਬਹੁਤ ਪਹਿਲਾਂ ਦਾ ਸਟਾਰਟਿੰਗ ਤੋਂ ਬਣਿਆ ਹੋਇਆ।
ਮਾਮਾ ਹਜੇ ਮਾਮਾ ਰਹਿੰਦਾ ਆ।
ਹਜੇ ਤਾਈ ਮੇਰਾ ਮਾਮਾ ਵੀ ਰਹਿੰਦਾ ਹੈਗਾ।
ਹਾਂ
ਆਏ ਤਾਂ ਮੇਰੀ ਵੀਡੀਓ ਦੇ ਵਿੱਚ ਮੈਂ ਕਹਿਣੀ ਆ 35 40 ਆਰਟਿਸਟ ਆ ਕੇ ਜਾ ਵੜੇ ਜਿਨ੍ਹਾਂ ਦੇ ਥੋੜੇ ਥੋੜੇ ਸੀਨ ਨੇ।
ਮੈਂ ਤਾਂ ਪਰਮਾਨੈਂਟ ਆ, ਮੈਂ ਤਾਂ ਅਜੇ ਤੱਕ ਕਿਹਾ ਨਹੀਂ ਯਾਰ ਭੈਣ ਨੂੰ,
ਹਾਂ, ਸੱਚ ਚਾਹੀਦੀ ਵੀ ਨਹੀਂ ਹੈਗੀ।
ਕਹਿ ਕਹਿ ਹੱਕਾ ਜਿੱਥੇ
ਮੈਂ ਤਾਂ ਕੋਈ ਨਹੀਂ ਕਹਿੰਦਾ
ਇਹਦਾ
ਹੱਕਾ ਲੈ
ਹੈਗਾ ਮੈਂ ਤਾਂ।
ਕੈਮਰੇ ਦੇ ਪਿੱਛੇ ਆ ਗਿਆ ਤਾਈ ਹੁਣ।
ਲੈ ਨਾ
ਬਾਈ, ਹੱਕ ਦੇ ਜ਼ੋਰ ਤੇ ਹੱਕ ਲਵਾਂਗੇ,
ਨਾ ਹੋਰ
ਨਾ, ਕੈਮਰੇ ਪਿੱਛੇ ਕਿਉਂ? ਮੇਰੇ ਸੀਨ ਨੇ
ਹੱਕ
ਉਹੀ ਨਹੀਂ।
ਹਰੇਕ ਹਰੇਕ ਸੀਨ 'ਚ ਸੀਨ ਆ ਮੇਰਾ।
ਦੇ ਜ਼ੋਰ। ਇਹ ਤਾਂ ਉਹ ਕੰਮ ਹੈ ਜੱਟਾ ਸ਼ਰੇਆਮ ਤੂੰ ਤਾਂ ਧੱਕਾ ਕਰਦਾ, ਤਾਂ ਹੱਕ ਦੇ ਜ਼ੋਰ ਤੇ ਹੱਕ ਲਵਾਂਗੇ ਆਪਦਾ।
ਹਾਂ
ਨਹੀਂ ਆ ਕੰਮ ਫਿਲਮ 'ਚ ਹੁੰਦੇ ਆ ਬਾਈ, ਭੱਜੇ ਫਿਰਦਾ, ਤੈਨੂੰ ਪਤਾ ਹੀ ਆ,
ਹਾਂ
ਹਾਂ
ਰੀਲਾਂ ਪਾ ਦਿੰਦੇ ਆ, ਸਭ ਨੂੰ ਪਤਾ ਵੀ ਇਹ ਨਾਲ ਨੇ, ਇਕੱਠੇ ਨੇ।
ਹਾਂ, ਇਹ ਨਾਲ ਨੇ।
ਹਰੇਕ ਦਿਨ ਆਪਣੀ ਰੀਲ ਪੈਂਦੀ ਆ। ਮੈਂ ਐਂ ਐਵੇਂ ਇਹਨਾਂ ਨੂੰ ਦਿੰਦਾ ਨਹੀਂ, ਮੈਂ ਇਕੱਲਾ ਹੀ ਕਲੈਬ ਕਰ ਲੈਂਦਾ,
ਪਰ ਇਹ ਅੱਜ ਫਿਰ ਪੋਸਟਰ ਦਾ ਮੁੱਦਾ ਕਿਵੇਂ ਉੱਠਿਆ?
ਪੋਸਟ ਦਾ ਮੁੱਦਾ ਮੈਂ ਠਾਇਆ,
ਇਕੱਲਾ ਹੀ ਕਲੈਬ ਕਰ।
ਆ ਤੇਰੀ ਮਾਂ ਦੀ ਜਲੂਣੇ ਲੜਿਆ।
ਬੱਬੂ ਬੱਬੂ ਪ੍ਰਧਾਨ ਬਣੀ ਵੀ ਅੱਜ ਯੂਨੀਅਨ ਦੀ ਬੱਬੂ।
ਮੇਰੇ ਹੀ ਚਲੂਣੇ। ਅੱਛਾ ਇਹ ਆ, ਇਹ ਰੀਲਾਂ ਬਣਾ ਕੇ ਲੈ ਜਾਂਦਾ, ਇਹ ਰੀਲ ਭੇਜਦਾ ਨਹੀਂ, ਐਡਾ ਕੰਜੂਸ ਆ, ਜਾ ਕੇ ਕਲੈਬਾਂ ਮਾਰੀ ਜਾਊਗਾ ਚੱਕ ਐ ਕਰਾਵਾ।
ਹਾਂ ਨਹੀਂ ਬਾਈ, ਮੈਂ ਵੀ ਮੈਨੂੰ ਕਹਿੰਦੇ ਮੈਨੂੰ ਇੱਕ ਦੋ ਪਸੰਦ ਵਾਲੀਆਂ ਭੇਜ ਦਿਆ ਕਰ, ਮੈਂ ਵਧੀਆ ਕੱਢ ਕੇ ਇਹਨਾਂ ਨੂੰ ਦੇ ਦਿੰਦਾ। ਜਿਹੜੀਆਂ ਬਾਕੀ ਬਾਜਦੀਆਂ ਉਹ 10 ਫਿਰ ਇਹਨਾਂ ਨਾਲ ਕਲਿੱਪ ਮਾਰ ਦਿੰਦਾ, ਉਹ ਵੀ ਜੱਸ ਉਹ ਵੀ ਪੈਂਦੀਆਂ ਹੀ ਨੇ।
ਚੱਲ ਮੈਂ ਚੱਕ ਲੈਂਦੀ ਆ ਕਲੈਬ ਜਦੋਂ ਪਤਾ ਲੱਗ ਜਾਂਦਾ।
ਹਾਂ,
ਬਸ ਮੈਂ
ਪਰ ਇੱਕ ਗੱਲ ਆ ਬੱਬੂ ਭੈਣ ਦੀ ਇੱਕ ਸਿਫਤ ਆ ਵੀ ਹਨਾ, ਚਾਹੇ ਮੈਂ ਜਦੋਂ ਮਰਜ਼ੀ ਕਲੈਬ ਪਾ ਦਾਂ ਉਹ ਵੱਖਰੀ ਗੱਲ ਆ।
ਜੇ ਮੈਨੂੰ ਨਹੀਂ ਪਤਾ ਲੱਗਿਆ ਤਾਂ ਦੇਖੋ ਕੰਮ 'ਚ ਨਹੀਂ ਪਤਾ ਲੱਗਿਆ, ਜਦੋਂ ਪਤਾ ਲੱਗਾ ਉਹ ਚੱਕ ਲੈਂਦੀ।
ਭੈਣੇ ਸਹੁੰ ਲੱਗੇ ਜਦੋਂ ਮੈਂ ਮਰਜ਼ੀ ਪਾ ਦਾਂ, ਮਤਲਬ ਆਪਣੀ ਜਿਹੜੀ ਵੀਡੀਓ ਹੁੰਦੀ ਆ ਕੋਈ ਕਲੈਬ ਦੀ, ਇੱਧਰ ਦਾਸ ਦੀ ਵੀ ਉਹੀ ਗੱਲ ਆ।
ਹਾਂ ਹਾਂ, ਹੁਣ ਤੂੰ ਸੁਣਾਉਣਾ ਕਿਹਨੂੰ ਐ?
ਨਹੀਂ ਤੁਸੀਂ ਭੁੱਲ ਜਾਂਦੇ ਮੈਨੂੰ ਪਤਾ। ਤੇ ਇਹਦਾ ਪਤਾ ਕੀ, ਉਹ ਫੋਨ ਆਈਫੋਨ ਦੇ ਜਿਹੜਾ ਆਹ ਫੋਨ ਆ ਭੈਣ ਬਹੁਤ ਘੱਟ ਚੱਕਦੀ ਆ, ਦੂਜਾ ਕਿੱਧਰ ਜਿੱਥੇ ਵੀਡੀਓ ਬਣੀ ਜਾਂਦੀ ਆ ਉਹ 'ਚ ਇੰਸਟਾਗ੍ਰਾਮ ਚੱਲਦਾ। ਪਰ ਵੈਸੇ ਗੱਲ ਕਰਦਾ ਇੱਕ ਨਾਰਮਲ ਜੀ, ਜਿਵੇਂ ਆਪਾਂ ਬੰਦਾ ਵੀ ਉਹ ਕਰ ਲੈਂਦਾ ਵੀ ਨਾਲ ਦੀ ਨਾਲ।
ਮੈਂ ਡੇਲੀ ਅਪਡੇਟ ਵੀ ਨਹੀਂ ਹੁੰਦੀ ਇੰਸਟਾ ਤੇ, ਮੈਂ ਤਾਂ ਕਦੇ ਕਦੇ ਖੋਲਦੀ ਹਾਂ, ਕਦੇ ਕਦੇ
ਹਾਂ ਉਹੀ ਚੀਜ਼ ਆ ਵੀ ਕਦੇ ਕਦੇ
ਪਰ
ਪਾਉਂਦੀ ਹਾਂ।
ਦੇਖਦੇ ਜਾ ਕੇ
ਮੈਨੂੰ ਇਹ ਜਦੋਂ ਵੀ ਕੋਲੈਬੋਰੇਸ਼ਨ ਕਰਦਾ ਆਪਾਂ ਜਦ ਹੀ ਉਹਦੀ ਚੱਕ
ਆਪਾਂ ਐਕਟਿਵ ਰਹਿੰਦੇ ਆ,
ਚਾੜ ਦਿੰਦੇ ਆ।
ਐਕਟਿਵ ਰਹਿੰਦੇ ਪੂਰੇ
ਹੂੰ,
ਐਕਟਿਵ ਰਹਿੰਦੇ।
ਬੈਕ ਧੰਨ ਧੰਨ ਹੋਈ ਪਈ ਐ।
ਚੱਲ ਕੋਈ ਨਹੀਂ ਭਾਈ, ਹੁਣ ਤੁਹਾਡੀ ਫੋਟੋ ਲਵਾ ਦਿਆਂਗੇ
ਹੂੰ
ਹੂੰ
ਤੇ ਗੁੱਸੇ ਗਿੱਲੇ ਦੂਰ ਕਰੋ, ਗਾਹਾਂ ਤਿਉਹਾਰਾਂ ਦੇ ਦਿਨ ਆਉਂਦੇ ਨੇ।
ਮੈਂ ਤਾਂ ਮੇਰੀ ਗੱਲ ਸੁਣ,
ਹਾਂ,
ਸੱਚ ਇੱਕ ਗੱਲ ਦਾ ਭੁੱਲ ਹੀ ਗਏ, ਬੱਬੂ ਭੈਣ ਦਾ ਜਨਮ ਦਿਨ ਸੀ ਬਾਈ
ਮੈਂ ਆਪ ਤਾਂ ਛੱਡ ਵੇ ਖੜ ਜਾ।
ਜਨਮ ਦਿਨ ਸੀ ਕੱਲ।
ਕੱਲ।
ਹੈ ਕੱਲ, ਤੇ ਸਾਰੇ ਜਾਣੇ ਬਾਈ ਹੈਪੀ ਬਰਥਡੇ ਵਿਸ਼ ਕਰਿਓ ਤੇ
ਕੱਲ
ਹਾਂ, ਇਹਨੂੰ ਲੇਟ ਵਧਾਈਆਂ ਦੇ ਦਿਓ ਜਨਮ ਦਿਨ ਦੀਆਂ।
ਸਾਡੇ ਸਾਰਿਆਂ ਵੱਲੋਂ Happy birthday
birthday
day
to
to you.
to you.
you.
Waheguru ਭੈਣ ਨੂੰ ਸਾਡੀ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਤੇ ਪ੍ਰਮਾਤਮਾ ਬਹੁਤ ਸਾਰੀਆਂ ਤਰੱਕੀਆਂ ਦੇਵੇ।
ਰੱਬ ਇਹਨੂੰ ਤਰੱਕੀਆਂ ਦੇਵੇ, ਸਾਡੇ ਕੋਲੇ ਆਉਂਦੀ ਰਵੇ ਤੇ ਸਾਡੀਆਂ ਵੀਡੀਓ ਸੋਹਣੀਆਂ ਸੋਹਣੀਆਂ ਬਣਾਉਂਦੀ ਰਵੇ।
ਤੇ ਪੋਸਟਰ ਤੇ ਫੋਟੋਆਂ ਲਾਉਂਦੀ ਰਹੇ।
ਅੱਜ
ਆਈ ਸਾਨੂੰ ਨਹੀਂ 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 ਭੈਣੇ, ਆਈ ਸਾਨੂੰ ਕਿਸ਼ਤ ਵਾਲੀਆਂ ਫੋਟੋਆਂ ਭੇਜਦੀ ਰਹੇ,
ਕਿਸ਼ਤੀ ਤਾਂ ਕੋਈ ਵੀ ਹੈ ਨਹੀਂ, ਉਹੀ ਬਣਾ ਲਈ
ਟਰੈਕਟਰ ਵਾਲੀ, ਕਿਸ਼ਤੀ ਵਾਲੀ ਬਾਈ
ਨਹੀਂ ਨਹੀਂ, ਟਰੈਕਟਰ ਵਾਲੀ ਆ, ਟਰੈਕਟਰ ਵਾਲੀ ਆ।
ਨਾ ਟਰੈਕਟਰ ਵਾਲੀ ਵੀ ਨੀ ਭੇਜੀ ਹੈਗੀ, ਮਾਰਤੀ ਇਹਨਾਂ ਨੇ।
ਸਾਡੇ ਕੋਲ ਹੈਗੀਆਂ ਨੇ ਕੁਰਸੀ ਵਾਲੀ।
ਕੁਰਸੀ ਵਾਲੀਆਂ,
ਵੀਡੀਓ ਟਰੈਕਟਰ ਵਾਲੀ ਮੈਂ ਇੰਸਟਾ ਤੇ ਪਾ
ਕੁਰਸੀ ਵਾਲੀ ਤਾਂ ਐ ਭੇਜਤੀ ਗਾਂ ਦੀ, ਜਿਵੇਂ ਇਹ ਨਾ ਉਹ MLA ਲੱਗੀ ਹੁੰਦੀ ਹੈ ਵੀ ਕੁਰਸੀ ਇਸੇ ਨੂੰ ਹੀ ਮਿਲਣੀ ਹੈ।
ਬਾਈ, ਉਹ ਕਰੈਕਟਰ ਕੀਤਾ ਸੀ, ਕਰੈਕਟਰ ਕਰਿਆ ਹੋਇਆ ਮੇਰਾ, ਉਹ ਗੱਲਬਾਤ ਹੈ ਕੋਈ
ਹਾਂ, ਚੱਕ ਲਾ।
ਚੱਕ ਲਾ, ਆਏ ਡਿੱਗਣ ਦੀ ਤੇਰੀ ਮੰਮੀ ਗੱਲ ਥੱਲੇ ਯਾਰ ਹਣਾ
ਐਵੇਂ ਨਹੀਂ। ਹਾਂ ਗੱਲਬਾਤ ਹੈ ਕੋਈ ਬਾਈ।
ਆਏ ਤਾਂ
ਉਹ ਮਾਮੀ ਨੂੰ ਵੀ ਪੁੱਛ ਲਓ ਕੋਈ।
ਮਾਮੀ ਤੇਰੀ ਘੱਟ ਬੋਲਦੀ ਐ।
ਮਾਮੀ ਬੋਲੇ, ਮਾਮੀ ਨੂੰ ਮਗਰੋਂ ਹੀ ਉਂਗਲਾਂ ਬੱਤੀਆਂ ਲਾਉਂਦੀ ਹੈ, ਸਾਹਮਣੇ ਮਾਮੀ ਬੋਲਦੀ ਹੈ।
ਪਿੱਛੋਂ ਕਰੀ ਜਾਂਦੀ ਨੇ, ਹੋਰ ਬੋਲ, ਹੋਰ ਬੋਲ।
ਓਏ ਰੀਲਾਂ ਦੀ ਸੁਣ ਲੈ, ਮੈਂ ਆਪ ਤਾਂ ਜਿਹੜੀ ਐਕਟਿਵ ਰਹਿੰਦੀ ਰਹਿੰਦੀ, ਮੈਂ ਜੱਗੇ ਨੂੰ ਆਖਿਆ ਮੈਂ ਜੱਗੇ ਨੂੰ ਕੋਲੈਬੋਰੇਸ਼ਨ ਕਰਨੀ ਦੱਸਤੀ ਵੀ ਤੁਸੀਂ ਏਦਾਂ ਕੋਲੈਬੋਰੇਸ਼ਨ ਕਰ ਲਿਆ ਕਰੋ ਹਨਾ।
ਹੁਣ ਉਹ ਛੱਡਦਾ ਬਾਈ ਜੱਗਾ।
ਉੱਤੋਂ ਮੈਂ ਉਹਨੂੰ ਆਖਿਆ, ਉੱਤੋਂ ਮੈਂ ਜੱਗੇ ਨੂੰ ਆਖਿਆ, ਮੈਂ ਕਿਹਾ ਤੁਸੀਂ ਰੀਲਾਂ ਪਾਇਆ ਕਰੋ, ਕਹਿੰਦਾ ਠੀਕ ਆ। ਉਹ ਇੱਕ ਟੀ-ਸ਼ਰਟ 'ਚ 15-15 ਰੀਲਾਂ ਬਣਾ ਜਾਂਦਾ ਹੁਣ, ਫਿਰ ਉਹ ਇਕੱਠੀਆਂ ਹੀ ਪਾਈ ਜਾਂਦਾ ਇਹੋ ਜਿਹਾ।
ਵੀ ਆਉਣ ਦੇ ਹੈ।
ਹਾਂ, ਉਹ ਹੀ ਕਰਦਾ ਗਾ।
ਬੱਕਰ ਬੰਦਾ ਹੋਊ।
ਚਲੋ ਹਾਂ ਵਧੀਆ।
ਨਹੀਂ, ਉਹ ਬਹੁਤ ਵਧੀਆ ਨੇ ਕੈਮਰੇ, ਇਹ ਝੂਠ ਨਹੀਂ ਹੈਗਾ ਬਈ।
ਉਹ ਘੈਂਟ ਆ ਬੰਦਾ।
ਦੇਖੋ, ਆਪਾਂ ਸੈੱਟ ਤੇ ਰਹਿੰਦੇ, ਚਲੋ ਮਜ਼ਾਕ ਤਾਂ ਮਜ਼ਾਕ, ਕਦੇ ਉਹਨਾਂ ਨੇ ਫੋਨ ਕੀਤਾ?
ਨਾ ਨਾ ਸਹੀ।
ਤੇ ਇੱਕ ਗੱਲ ਹੋਰ ਵੀ ਉਹ ਬੰਦੇ ਦੀ ਤਾਰੀਫ ਆ ਵੀ ਉਹ ਬੰਦੇ ਨੇ ਮੇਰੇ ਕਿਸੇ ਚੈਨਲ ਵਾਲੇ ਨੂੰ ਵੀ ਕਦੇ ਫੋਨ ਕਰਕੇ ਇੱਕ ਲਫ਼ਜ਼ ਵੀ ਨਹੀਂ ਬੋਲਿਆ।
ਮੇਰੀ ਗੱਲ ਸੁਣ, ਹੁਣ ਤੂੰ ਕੱਲੀਆਂ ਆਪਦੀਆਂ ਤਾਰੀਫਾਂ ਕਰੀ ਜਾਂਦੀਆਂ।
ਉਹਦੀ ਤਾਰੀਫ ਆ ਇਹ ਚੀਜ਼ ਦੀ।
ਦੇਖ, ਇਹਨੂੰ ਇਹਦੀ ਘਰ ਵਾਲੀ ਦਾ ਫੋਨ ਆਇਆ? ਨਹੀਂ ਆਇਆ ਨਾ ਸੈੱਟ ਤੇ। ਇਹਨੂੰ ਇਹਦੀ ਘਰ ਵਾਲੀ ਦਾ ਫੋਨ ਆਇਆ? ਨਹੀਂ ਆਇਆ। ਇਹਨੂੰ ਇਹਦੇ ਘਰ ਵਾਲੇ ਦਾ ਫੋਨ ਆਇਆ? ਆਇਆ ਬਈ?
ਨਹੀਂ ਆਇਆ।
ਨਹੀਂ ਆਇਆ ਨਾ। ਇੱਥੇ ਸਾਰੇ ਹੀ ਉਹੇ ਜਿਹੇ ਨੇ।
ਤੇ ਤਾਈ ਨੂੰ
ਉਹ ਫਿਰ ਤੁਸੀਂ ਸਾਰੇ ਦੱਸੋ, ਤੁਸੀਂ ਦੱਸੋ, ਮੈਂ ਤਾਂ ਆਪਦੇ ਦੀ
ਤਾਈ ਨੂੰ ਵੀ ਨਹੀਂ ਆਉਂਦਾ।
ਉਹ ਇੱਧਰ ਬੈਠਾ ਛੱਡ ਬਾਈ।
ਦੱਸਤੀ, ਮੈਂ ਆਪਦੇ ਦੀ ਦੱਸਤੀ ਹੈ ਨਾ ਵੀ ਉਹ ਆਪਾਂ ਨੂੰ, ਉਹ ਮੈਨੂੰ ਕਹਿੰਦਾ ਵੀ ਦੇਖ, ਕੋਈ ਗਲਤ ਸੀਨ ਨਹੀਂ ਕਰਨਾ, ਗਲਤ ਬੋਲਣਾ ਨਹੀਂ ਕਿਸੇ ਨੂੰ, ਗਲਤ ਕੱਪੜਾ ਨਹੀਂ ਪਾਉਣਾ ਫੇਮ ਦੀ ਖਾਤਰ, ਠੀਕ ਹੈ?
ਸਹੀ ਹੈ।
ਪਰਿਵਾਰਿਕ ਤੂੰ ਵੀਡੀਓ ਕਰਨੀ ਹੈ ਔਰ ਇੱਧਰ ਉੱਧਰ ਵੀਡੀਓ ਨਹੀਂ ਕਰਨੀ ਤੇ ਇੱਧਰ ਉੱਧਰ ਡਾਇਲੋਗ ਨਹੀਂ ਬੋਲਣਾ, ਹਨਾ? ਬਸ ਆਪਾਂ ਇਹ ਚੀਜ਼ ਆਪਾਂ ਲਿਮਟ ਨਹੀਂ ਕ੍ਰਾਸ ਕੀਤੀ। ਮੇਰੇ ਗਾਣੇ ਵੀ ਜਿੰਨੇ ਵੀ ਆ ਨਾ ਬਾਈ, ਮੇਰੇ ਗਾਣੇ, ਹਾਂ ਉਹ ਆਪਾਂ ਦੇਖੋ ਪਿਆਰ ਸਤਿਕਾਰ ਆਪਦੀ ਚੁੰਨੀ ਨਾਲ ਬੰਨਿਆ ਹੋਇਆ,
ਉਹ ਇਹਨੇ ਐ ਚੁੰਨੀ ਦੇ ਲੜ ਬੰਨ ਲਏ। ਹਾਂ, ਊਂ ਤਾਂ ਇਹਦੀਆਂ ਕਈ ਚੁੰਨੀਆਂ ਨਾਲ ਗੱਠ ਬੰਨੀ ਹੁੰਦੀ ਐ।
ਜਿਵੇਂ ਉਹ ਕਿਹਦਾ ਗਾਣਾ, ਧਰਮਪ੍ਰੀਤ ਦਾ ਗਾਣਾ ਸੀਗਾ ਹੈ ਤਾਈ, ਉਹ ਕਿਹਦਾ, ਉਹ ਧਰਮਪ੍ਰੀਤ ਦਾ ਗਾਣਾ ਸੀਗਾ ਉਹ ਵੀ ਚੁੰਨੀ ਨਾਲ
ਮੈਂ ਇਹਨੂੰ ਪੁੱਛਦੀ ਹੁੰਦੀ ਆ ਗੱਠਾਂ ਕਾਹਦੀਆਂ ਬੰਨੀਆਂ, ਕਹਿੰਦੀ ਜੱਗੇ ਦੀਆਂ ਗੱਲਾਂ ਦੀਆਂ ਲੜ ਬੰਨੀਆਂ ਹੋਈਆਂ। ਕਿਹੜਾ?
ਲੈ ਚੁੰਨੀ ਲੜ ਬੰਨ ਕੇ
ਚੁੰਨੀ ਬੰਨ ਕੇ ਪਿਆਰ
ਬੰਨ ਕੇ
ਪਿਆਰ,
ਵੇ
ਪਿਆਰ ਲੈ ਜਾ, ਪਤਾ ਨਹੀਂ ਇਹੋ ਜਿਹਾ ਕੁਛ ਵੀ ਉਹ ਚੀਜ਼ ਹੋਈ ਵੀ ਆ।
ਅੱਛਾ ਭਾਈ, ਮੈਂ ਘੱਟ ਸੁਣੇ ਨੇ, ਇਹ ਤੁਸੀਂ ਸੁਣੇ ਨੇ।
ਲੈ ਜਾ ਚੁੰਨੀ ਲੜ ਬੰਨ ਕੇ ਪਿਆਰ ਵੇ, ਮਾਹੀ ਦੇ ਪਿਆਰ ਵਿੱਚ ਭਿੱਜ ਗਈ।
ਮਾਹੀ ਦੇ ਨਿੱਕੇ ਪਿਆਰ, ਮਾਹੀ ਦੇ ਪਿਆਰ ਵਿੱਚ ਭਿੱਜ ਗਈ ਲੈ ਜਾ
ਲੈ ਨਹੀਂ, ਮਾਹੀ ਦੇ ਪਿਆਰ ਵਿੱਚ
ਵੇ। ਉਹ ਤਾਂ ਟੁੱਟ ਪੈਣਿਆ ਗਾਣਾ ਨਾ ਗਾ, ਉਹ ਤਾਂ ਐ ਹੁੰਦਾ ਵੀ ਵਿਆਹ ਕਿਸੇ ਹੋਰ ਨਾਲ ਕਰਾ ਲੈਂਦੀ ਆ। ਆਹ ਕਲੇਕ ਪੈਣਿਆ, ਇਹ ਨਹੀਂ ਲੱਗਦਾ ਆਪਣੇ ਤੇ,
ਹੋਰ ਪੰਗਾ ਛੇੜਦੇ
ਆ
ਇਹ ਨਹੀਂ ਲੱਗਦਾ ਵੇ। ਉਹ ਤਾਂ ਐ ਕਹਿੰਦਾ ਹੁੰਦਾ ਵੀ ਤੂੰ ਆਪਦੇ ਆਸ਼ਕ ਨੂੰ ਛੱਡ ਗਈ ਤੇ ਹੁਣ ਤੂੰ ਮਾਹੀ ਵਾਲੀ ਹੋ ਗਈ, ਕਹਿੰਦਾ ਮੇਰਾ ਪਿਆਰ ਚੁੰਨੀ ਨਾ ਬੰਨ ਕੇ ਲੈ ਜਾ।
ਹਾਂ,
ਫੇਰ ਪਲੇਕ ਪੈਣਿਆ, ਮੈਂ ਤਾਂ ਉਸੇ ਦੀ ਆ, ਕੰਮ ਹੀ ਖਰਾਬ ਕਰਤਾ ਹੀ
ਗਲਤ ਹੋ ਗਿਆ ਸੀ ਕੰਮ।
ਇਹਦਾ ਇਹਨੇ ਯਾਦ ਕਰਾ ਦੇ ਮੁੰਡੇ ਦੇ ਬਾਪ।
ਆਏ ਨੇ, ਮੁੰਡੇ ਨੇ ਉਹ ਕੰਮ ਖਰਾਬ ਕਰਿਆ। ਤੂੰ ਆਪਦੇ ਡੈਡੀ ਲਈ ਆਹ ਗਾਣਾ ਲਾਏਗਾ।
ਹਾਏ ਰੱਬਾ। ਸਤਿ ਸ਼੍ਰੀ ਅਕਾਲ ਜੀ।
ਤੇ ਹੋਏ।
ਬਹੁਤ ਹਾਸਾ ਠੱਠਾ ਹੋ ਗਿਆ। ਅਗਲੀ ਵਾਰੀ ਆਪਾਂ ਫੇਰ ਆਈ ਹਾਸਾ ਮਜ਼ਾਕ ਕਰਾਂਗੇ।
ਹੋਰ ਸਹੀ ਗੱਲ ਆ, ਜਿਉਂਦੇ ਵੱਸਦੇ ਰਹੋ ਜੀ।
ਖੂਨ ਵੱਧ ਜਾਂਦਾ ਬਾਈ। ਪਰ ਇੱਕ ਚੀਜ਼ ਹੋਰ ਆ ਬਾਈ, ਇੱਥੇ ਸੈੱਟ ਤੇ ਨਾ ਸਾਰੇ ਅਸੀਂ ਹੱਸਦੇ ਖੇਡਦੇ ਹੱਸਦੇ ਖੇਡਦੇ ਸਾਰੀ ਦਿਹਾੜੀ ਆਈ ਮਤਲਬ ਸ਼ੂਟ ਕਰ ਜਾਂਦੇ ਆ,
ਹਾਂ,
ਮੇਰੀ ਗੱਲ ਸੁਣ, ਅਗਲੀ ਵਾਰੀ ਕੋਈ ਇਹੋ ਜਿਹਾ ਗਾਣਾ ਨਹੀਂ ਕੱਢ ਕੇ ਲਿਆਉਣਾ ਜਿਹੜਾ ਬੱਬੂ ਨੂੰ ਗਲਤ ਸਮਝਾ ਦੇ।
ਪਤਾ ਨਹੀਂ ਲੱਗਦਾ। ਹੋਰ ਜੱਗਾ ਬਾਈ ਕਰੀ ਜਾਵੇ, ਪ੍ਰੀਤ ਨਾਲ ਗੱਲ ਕਰਾ, ਇਹਦੇ ਕੰਜਰ ਦੇ ਮੈਂ ਲਾਵਾਂ ਦੋ।
ਮੈਂ ਵੀ ਮਗਰ ਲੱਗੀ ਸੀ, ਮੈਂ ਕਿਹਾ ਤਾਂ ਗਲਤ ਆ ਤੂੰ। ਨਹੀਂ ਨਹੀਂ, ਗਾਉਣ ਤਾਂ ਮੈਂ ਵੀ ਲੱਗੀ ਸੀਗੀ, ਪਰ ਫੇਰ ਮੇਰੇ ਜ਼ਿਆਦਾ ਫੇਰ ਤੂੰ ਉਲਟਾ ਹੋ ਗਿਆ ਤਾਂ ਮੈਂ ਨਹੀਂ ਗਾਉਣਾ।
ਹਾਂ, ਇਹ ਵੀ ਸੁਰਾਂ ਉਹਦੀ ਫੜ ਜਾਂਦੀ ਹੈ ਨਾ, ਕਿਉਂਕਿ ਇਹ ਸਿੰਗਰ ਹੈ।
ਸੁਰਾ ਫੜ ਜਾਂਦੇ ਆ ਹੋਰ।
ਸਹੀ ਗੱਲ ਆ। ਤੁਹਾਨੂੰ ਮੈਂ ਦੱਸਿਆ ਤਾਂ ਹੈਗਾ ਵੀ ਸਿੰਗਰ ਬੰਦੇ ਕੋਲੇ ਤੇ ਬੁੜੀਆਂ ਬੰਦਿਆਂ ਕੋਲ ਮਾਈਕ ਚਾਹੀਦਾ ਵਾ ਬੋਲਣ ਦਾ, ਫੜਦੇ ਨੇ।
ਬਈ ਇੱਕ ਗੱਲ ਇਹਦੀ ਸਿਫਤ ਕਰਨ ਵਾਲੀ ਹੈ, ਸਹੁੰ ਲੱਗੇ ਮੈਂ ਕਦੇ ਇਹਦੀ ਲਾਈਵ ਸਟੇਜ ਤਾਂ ਦੇਖੀ ਨਹੀਂ ਵੀ ਮੈਨੂੰ ਕਦੇ ਮੌਕਾ ਨਹੀਂ ਮਿਲਿਆ, ਹੁਣ ਸ਼ਾਇਦ ਇਸ਼ੂ ਦੇ ਵਿਆਹ 'ਚ ਮਿਲੂਗਾ ਹਨਾ, ਪਰ ਮੈਂ ਫੋਨ ਤੇ ਜ਼ਰੂਰ ਇਹਦੀਆਂ ਸਟੇਜਾਂ ਵੇਖਦੀ ਹੁੰਦੀ ਹਾਂ ਬਈ ਬੜੀ
ਹਾਂ,
ਨਹੀਂ ਸੋਹਣਾ,
ਦਮਦਾਰ ਇਹਦੀ ਪਰਫਾਰਮੈਂਸ ਹੁੰਦੀ ਹੈ ਤੇ ਗਾਉਂਦੀ।
ਸਵੇਰੇ ਕੀ ਕਹਿ ਰਹੇ ਸੀ ਤੂੰ?
ਮੈਂ ਸਵੇਰੇ ਹੀ ਕਹਿੰਦੀ ਸੀ ਵੀ ਮੈਡਮ ਸੁਨੀਤਾ ਪਟਾਲ ਨੇ ਉਹ ਕਰਵਾਇਆ ਸੀਗਾ ਜਾਗਰਣ ਹਨਾ, ਉਹਦੇ 'ਚ ਮਤਲਬ ਇਹ ਐਜ ਏ ਗੈਸਟ ਗਈ ਸੀ ਹਨਾ, ਤੇ ਪਰ ਇਹਨੇ ਉੱਥੇ ਦੋ ਭੇਟਾਂ ਗਾਈਆਂ ਤੇ ਉਹ ਦੋ ਭੇਟਾਂ 'ਚ ਇਹਨੇ ਬੱਲੇ ਬੱਲੇ ਕਰਾਤੀ ਵੀ ਸਾਰੇ 'ਚ ਚਰਚਾ ਹੋ ਰਹੀ ਸੀ।
ਜਾਗਰਣ।
ਮੈਂ ਜਦੋਂ ਵੀ ਸੈੱਟ ਤੇ ਗਈ ਹਾਂ ਵੀ ਬੱਬੂ ਨੇ ਰੰਗ ਬੰਨਤਾ ਬਈ।
ਨਹੀਂ ਵਧੀਆ ਸੋਹਣੀ ਚੀਜ਼ ਆ ਜੀ।
ਨਹੀਂ ਚਲੋ, ਮਾਤਾ ਰਾਣੀ ਦਾ ਪਿਆਰ ਆ। ਵੈਸੇ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਦਾ ਕਿ ਮੈਂ ਨਾ ਜਾਗਰਣ ਲਾਉਂਦੀ ਨੀ ਗੀ। ਮੈਨੂੰ ਇਹ ਹੁੰਦਾਗਾ ਵੀ ਜਿਹੜੀ ਚੀਜ਼ ਬਾਰੇ ਜਾਂ ਜਿਹੜੇ ਜਿਹੜੇ ਗ੍ਰੰਥ ਬਾਰੇ ਆਪਾਂ ਨੂੰ ਹਜੇ ਪੂਰਾ ਨਹੀਂ ਪਤਾ ਜਾਂ ਕੋਈ ਗੱਲਾਂ ਆਪਣੇ ਚਲੋ ਸਮਝ 'ਚ ਨਹੀਂ ਹੈਗੀਆਂ, ਤਾਂ ਮੈਨੂੰ ਇਹ ਹੁੰਦਾ ਵੀ ਮੈਂ ਇਹ ਕੰਮ ਨਹੀਂ ਕਰਨਾ, ਹਨਾ। ਤਾਂ ਮੈਂ ਨਾ ਡਰਦੀ ਹੁੰਦੀ ਆ ਵੀ ਮੈਂ ਮਤਲਬ ਭੇਟਾ ਜਾਂ ਕੁਛ ਵੀ, ਮੈਂ ਡਰਦੀ ਆ ਸੀਰੀਅਸਲੀ, ਹਨਾ।
ਉਹ ਕਈ ਵਾਰੀ ਮੂੰਹ ਚੋਂ ਕੋਈ ਇਹੋ ਜਿਹਾ ਸ਼ਬਦ ਨਿਕਲ ਜੇ ਫਿਰ ਹੋ ਜਾਂਦਾ।
ਮੈਨੂੰ ਇਹ ਹੁੰਦਾ ਵੀ ਮੇਰੇ ਤੋਂ ਕੋਈ ਗਲਤ ਨਾ ਹੋ ਜੇ, ਮੇਰੇ ਤੋਂ ਕੁਛ ਗਲਤ ਨਾ ਬੋਲਿਆ ਜਾਵੇ। ਪਰ ਹਾਂ ਚਲੋ ਕੁਛ ਭੇਟਾਂ ਮੈਨੂੰ ਯਾਦ ਨੇ। ਫਿਰ ਜਦੋਂ ਮੈਂ ਸੁਨੀਤਾ ਭੈਣ ਦੇ ਉੱਤੇ ਗਈ ਤਾਂ ਸੁਨੀਤਾ ਭੈਣ ਨੇ ਨਾ ਮੈਨੂੰ ਪਹਿਲਾਂ ਹੀ ਕਹਿ ਰੱਖਿਆ ਸੀ, ਕਹਿੰਦੀ ਸੀ ਵੀ ਤੂੰ ਸੁਨੀਤਾ ਭੈਣ ਨੇ ਤਾਂ ਪੈਸੇ ਬਹੁਤ ਵਾਰੇ, ਹੋਰ ਸਾਰੀ ਸੰਗਤ ਨੇ ਵੀ ਬੜੇ ਪੈਸੇ ਵਾਰੇ, ਹਨਾ। ਪਰ ਹੌਸਲਾ ਤਾਂ ਹੁੰਦਾ ਵੀ ਹੋਰ ਗਾਵਾਂ, ਪਰ ਫਿਰ ਮੈਨੂੰ ਇਹ ਹੋਇਆ ਵੀ ਨਹੀਂ, ਹਨਾ, ਵੀ ਮੈਂ ਦੇਖੋ ਜਿਹੜਾ ਚੀਜ਼ ਮੈਂ ਜ਼ਿਆਦਾ ਆਪਾਂ ਨਹੀਂ ਕਰ ਸਕਦੇ ਉਹਨੂੰ ਨਹੀਂ ਕਰਨਾ ਚਾਹੀਦਾ।
ਨਾਲੇ ਇਹਨੇ ਐਂ ਵੀ ਸੋਚ ਲਿਆ ਵੀ ਹੁਣ ਪੈਸੇ ਬਹੁਤ ਹੋ ਗਏ।
ਨਹੀਂ ਪੈਸੇ ਮੈਂ ਤਾਂ ਲਿਆ ਹੀ ਕੁਛ ਨਹੀਂ।
ਹਾਂ
ਓਹੋ, ਮੈਂ ਤਾਂ ਉੱਦਾਂ ਹੀ ਗਈ ਹੋਈ ਸੀ, ਜਿੱਦਾਂ ਆਪਾਂ ਭੈਣ ਭਾਈ ਇੱਕ ਦੂਜੇ ਦੇ ਵਗ ਜਾਂਦੇ।
ਹਾਂ,
ਉਹ ਤਾਂ ਫਿਰ ਕਹਿੰਦੇ ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਇੱਕ ਗਾਉਣ ਵਾਲੇ ਦਾ ਮੂੰਹ, ਬੋਲੀ ਮੈਂ ਪਾਵਾਂ ਤੇ ਨੱਚ ਦੇ ਵਿੱਚ ਤੂੰ, ਉਹ ਆਪਣੇ ਤੋਂ ਰਿਹਾ ਨਹੀਂ ਗਿਆ।
ਗਾਉਣ ਵਾਲੇ ਦਾ ਮੂੰਹ ਕੀ ਬਾਤ ਹੈ, ਗੁੱਡ।
ਚਲੋ ਫਿਰ ਲਈਏ ਜੀ ਅਲਵਿਦਾ।
ਇਹ ਚੱਕਰ ਆ। ਚਲੋ ਵਾਹਿਗੁਰੂ ਜੀ ਕਾ ਖਾਲਸਾ, ਸੋ ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਅੱਜ ਮੈਂ ਥੋੜਾ ਜਿਹਾ ਜਲਦੀ ਜਾ ਰਹੀ ਹਾਂ ਕਿਉਂਕਿ ਸਾਡੇ ਦਿੜਬੇ ਮੰਡੀ ਦੇ ਵਿੱਚ ਢੱਡਰੀਆਂ ਵਾਲੇ ਬਾਬਾ ਜੀ ਦੇ ਦੀਵਾਨ ਲੱਗ ਰਿਹਾ 3 ਦਿਨਾਂ ਤੋਂ। ਅੱਜ ਮੇਰੇ ਰਿਸ਼ਤੇਦਾਰਾਂ ਨੇ ਆਉਣਾ ਘਰੇ ਤੇ ਫਿਰ ਅਸੀਂ ਅੱਜ ਲਾਸਟ ਡੇ ਆ ਤੇ ਬਾਬਾ ਜੀ ਦੇ ਦੀਵਾਨਾਂ ਤੇ ਜਾਣਾ। ਇਸ ਕਰਕੇ ਮੈਂ ਅੱਜ ਥੋੜਾ ਜਿਹਾ ਘੰਟਾ ਕੀ ਜਾਊਂਗੀ ਬਸ,
ਬਿਲਕੁਲ, ਬਾਕੀ ਅਗਲੀ ਹਾਜ਼ਰੀ ਬੀਬਾ ਜੀ ਦੀ ਦੀਵਾਨਾਂ ਤੇ।
ਦੀਵਾਨਾਂ ਤੇ ਹੋਊਗੀ ਉੱਥੇ, ਪਰ ਮੈਂ ਹੁਣ ਗਾਉਂਦੀ ਨਹੀਂ ਜਾ ਕੇ ਕਿਉਂਕਿ ਉਹ ਮੇਰੇ ਵੱਸ ਤੋਂ ਬਾਹਰ ਦਾ ਕੰਮ ਹੈਗਾ, ਹਨਾ।
ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਚਲੋ ਜੀ, ਪਰ ਇੰਨਾ ਜੇ ਮੈਂ ਘੰਟਾ ਛੱਡ ਕੇ ਜਾਊਂਗੀ, ਸ਼ਿੰਦਰਪਾਲ ਦੀ ਐਡੀ ਹਿੰਮਤ ਨਹੀਂ ਵੀ ਘੰਟਾ ਮੇਰਾ ਪੇਮੈਂਟ ਕੱਟ ਲੇ।
ਨਹੀਂ ਚਲੋ ਨਹੀਂ ਆਪਾਂ ਕੱਟਦੇ ਹੈਗੇ।
ਮਜ਼ਾਕ ਕਰਦੇ ਆ ਬਾਈ, ਹੱਸਦੇ ਵਸਦੇ ਰਹੋ ਭਾਈ।
ਪੇਮੈਂਟ ਮੈਂ ਕੀ ਕੱਟਣੀ ਹੈ ਬਈ, ਉਹਨਾਂ ਆਪਾਂ ਖਿੱਚ ਕੇ ਕੰਮ ਕੱਢ ਲਿਆ, ਕੰਮ ਹੀ ਪੂਰਾ ਕਰਕੇ ਗਈ ਆ।
ਸਵੇਰ ਦੇ ਲੱਗਿਆ ਆਪਾਂ।
ਇਹਨੇ ਵਿਚਾਰੀ ਨੇ ਮਤਲਬ ਦਮ ਨਹੀਂ ਲਿਆ ਨਾ, ਇਹ ਐਂ ਕਹਿੰਦੀ ਆ ਵੀ ਇੱਕ ਸੀਨ ਤੋਂ ਬਾਅਦ ਫਿਰ ਮੇਰਾ ਸੀਨ, ਫਿਰ ਮੇਰਾ ਸੀਨ ਨਾ।
ਨਹੀਂ ਆਏ ਨਹੀਂ, ਮੈਂ ਤਾਂ ਹਰ ਕਦੇ ਕਹਿੰਦੀ ਹੁੰਦੀ ਆ ਵੀ ਯਾਰ ਮੇਰੇ ਦੱਬ ਕੇ ਸੀਨ ਪਾਇਆ ਕਰੋ, ਜੇ ਮੈਂ ਪਾਈ ਗਈ ਫਿਰ ਮੈਨੂੰ ਨੀਂਦ ਆਊਗੀ, ਮੇਰਾ ਸੀਨ ਪਾਓ ਯਾਰ।
ਹਾਂ ਨਹੀਂ, ਸਾਰਾ ਦਿਨ ਸੈੱਟ ਤੇ ਸੱਚੀ ਬਹੁਤ ਐਕਟਿਵ ਰਹਿੰਦੀ ਹੈ, ਇਹ ਚੀਜ਼ ਇਹਦੀ ਮੰਨਣ ਵਾਲੀ ਹੈ।
ਕੱਲੀ ਬੋਲਦੀ ਵੀ ਵੱਧ ਮਈ ਆ ਭਰਾਵੋ, ਇਹ ਵੀ ਗਰੰਟੀ ਆ।
ਹਾਂ, ਉਹ ਤਾਂ ਇਹਨੇ ਇਹ ਤਾਂ ਬੋਲਦੀ ਹੈ ਕਿਉਂਕਿ ਇਹਨੇ ਲੜਾਈ ਦਾ ਕੋਰਸ ਕੀਤਾ ਹੋਇਆ, ਇਹਦੇ ਕੋਲ ਡਿਗਰੀ ਹੈ, ਡਿਪਲੋਮਾ।
ਡਿਪਲੋਮਾ ਡਿਪਲੋਮਾ
ਗਾਹਾਂ ਹੁਣੇ ਆਦੇ ਪੁੱਤ ਨੂੰ ਕਰਾ ਰਹੀ ਹੈ, ਗਾਹਾਂ ਇਹਦੇ ਬੰਦੇ ਨੇ ਲੜਾਈ ਦਾ ਕੋਰਸ ਕੀਤਾ ਹੋਇਆ।
ਹੋਰ ਕਿਤੇ ਮਰਜ਼ੀ ਹੋਵੇ,
ਉਹਨੇ ਕਰਿਆ ਹੋਇਆ ਸੀ, ਉਹ ਤਾਂ ਆਪਾਂ ਕਬਜ਼ੇ 'ਚ ਕਰ ਲਿਆ।
ਹਾਂ,
ਹੋਰ ਕਿਤੇ ਲੜੀ ਆਵਾਂ, ਪਰ ਜੇ ਮੈਂ ਘਰੇ ਕਹਦਾ ਨਾ ਆਏ ਕਿ ਮੈਂ ਜੱਗ ਕਹਿੰਦਾ ਉੱਥੋਂ ਹੀ ਮਰੂੰ ਭੁਕਾ ਕੇ ਤੇ ਉੱਥੇ ਚੁੱਪ ਕਰ ਜਾਣੀ ਮੈਂ।
ਘਰੇ ਇਹਦਾ ਲੜਾਈ ਦਾ ਕੋਰਸ ਚੱਲਦਾ ਨਹੀਂ, ਉੱਥੇ ਹੋ ਜਾਂਦਾ ਇਹਦਾ ਕੋਰਸ ਫੇਲ।
ਘਰੇ ਨੀ ਮੈਂ ਲੜਦੀ। ਚਲੋ।
ਆਪਾਂ ਉਹਨਾਂ ਨੂੰ ਕਹਿੰਦੇ ਆ ਦਰਸ਼ਕਾਂ ਨੂੰ ਵੀ ਤੁਸੀਂ ਕਮੈਂਟ ਕਰਕੇ ਦੱਸੋ, ਜਿਹਨੂੰ ਵੱਧ ਵੋਟਾਂ ਪਈਆਂ ਉਹ ਵੱਧ ਸੋਹਣਾ, ਜਿਹਨੂੰ ਘੱਟ ਵੋਟਾਂ ਪਈਆਂ ਭਾਈ ਉਹ ਘੱਟ ਸੋਹਣਾ।
ਚੱਕ ਲਾ ਹੁਣ ਮਾਂ ਪੁੱਤਾਂ ਦੀ ਲੜਾਈ ਹੋਊਗੀ।
ਠੀਕ ਹੈ ਜੀ। ਤੇ ਲਓ ਬਾਈ, ਮੁਕਾਬਲਾ ਹੋ ਗਿਆ ਤੇ ਵੱਧ ਤੋਂ ਵੱਧ ਤੁਸੀਂ ਕਮੈਂਟ ਕਰਿਓ, ਦੇਖਦੇ ਆਂ ਵੀ ਆਪਾਂ ਤੁਸੀਂ ਮਾਂ ਨੂੰ ਸਪੋਰਟ ਕਰਦੇ ਹੋ ਕਿ ਪੁੱਤ ਨੂੰ ਸਪੋਰਟ ਕਰਦੇ ਹੋ।
ਵੈਸੇ ਅਸੀਂ ਐਂ ਦੱਸ ਦਿੰਦੇ ਵੀ ਇਹ ਵੀ ਮਿਸਤਰੀ ਆ, ਮੈਂ ਵੀ ਮਿਸਤਰੀ ਆ,
ਮੈਂ ਵੀ ਮਿਸਤਰੀ।
ਚੱਕ ਲਾ।
ਅਸੀਂ ਇੱਕੋ ਕਾਸਟ ਦੇ ਆ ਹਨਾ।
ਹਾਂ, ਇਹ ਹੁਣ ਰਲ ਕੇ ਪਾਉਣਗੇ ਮਹਿਲ।
ਰਾਮਗੜੀਏ ਇਕੱਠੇ ਹੋ ਗਏ, ਰਾਮਗੜੀਏ ਇਕੱਠੇ ਹੋ ਗਏ
ਰਾਮਗੜੀਏ ਇਕੱਠੇ ਹੋ ਗਏ। ਹਾਂ ਹਾਂ, ਸਹੀ ਗੱਲ
ਹਾਂ।
ਤੇ ਇਹਨਾਂ ਨੂੰ ਮਤਲਬ ਇਕੱਠਾ ਕੀਤਾ ਜੀ ਸਾਡੇ ਮੈਡਮ Sinderpal Sony ਜੀ ਨੇ, ਤੇ ਇਹਨਾਂ ਦੀ ਬਦੌਲਤ ਅੱਜ ਅਸੀਂ ਇੱਥੇ ਖੜੇ ਹਾਂ ਜੀ, ਵਿਹੜੇ ਦੇ ਵਿੱਚ ਸ਼ੂਟ ਕਰ ਰਹੇ ਹਾਂ ਕਿਤੇ ਨਾ ਮੰਨ ਜਾਂ ਤਕਦੀਰੇ।
ਆ, ਸਹੀ ਗੱਲ ਆ। ਸੋਨੀ ਭੈਣ ਨੇ ਤਕਦੀਰੇ
ਬਹੁਤ ਸੋਹਣਾ ਰਿਸਪੌਂਸ ਮਿਲ ਰਿਹਾ ਜੀ ਤੁਹਾਡੇ ਵੱਲੋਂ ਤੇ ਅਸੀਂ ਤੁਹਾਡੇ ਲਈ
ਸੀਰੀਅਸਲੀ
ਇਕੱਠਾ ਕਾਹਦਾ ਕਰਤਾ, ਮੈਂ ਤਾਂ ਉਹਦੀ ਜਾਨ ਨੂੰ ਸਿਆਪਾ ਵਾਲਿਆ ਤਾਂ ਮਾਂ ਪੁੱਤ ਲੜਨ ਲੱਗ ਗਏ। ਮੈਨੂੰ ਲੱਗਦਾ ਇੱਥੇ ਇੱਕ ਟਰੈਕ ਹੋਰ ਚੱਲ ਪੂਗਾ।
ਟਰੈਕ ਚੱਲੂਗਾ, ਚੱਲੂਗਾ,
ਪਹਿਲਾਂ ਪਹਿਲਾਂ ਬਰਾੜ ਬਾਈ ਦਾ ਸਾਡੇ ਨਾਲ ਚੱਲਦਾ ਹੈ। ਹੁਣ ਇੱਧਰ ਮਾਂ ਪੁੱਤਾਂ ਦਾ ਲੜਾਈ ਵਾਲਾ ਚੱਲ ਪੂਗਾ।
ਮਾਂ ਪੁੱਤਾਂ ਦਾ ਚੱਲ
ਲੜਾਈ ਵਾਲਾ ਚੱਲ ਪੂਗਾ।
ਹੈ, ਇਹ ਤਾਂ ਇੱਕ ਦੂਜੇ ਤੋਂ ਭਾਈ ਜੈਲਸੀ
ਬਿਲਕੁਲ
ਉਹ ਉਧਰ ਤਾਂ ਊਂ ਮਤਲਬ ਲੜਾਈ ਹੋ ਰਹੀ ਹੈ, ਇੱਧਰ ਕਮੈਂਟੋ ਕਮੈਂਟ ਹੀ ਹੋ ਗਏ।
ਫੀਲ ਕਰੀ ਜਾਂਦੇ ਆ। ਕਮੈਂਟੋ ਕਮੈਂਟੀ।
ਕਮੈਂਟੋ ਕਮੈਂਟੀ ਹੋ ਰਿਹਾ ਕੰਮ।
ਹਾਂ,
ਹਾਂ, ਫਿਰ ਸਟੇਟਸ ਲੱਗਣਗੇ
ਤੁਸੀਂ ਵੀ ਬੋਲੋ ਕੁਝ ਤਾਂ ਬੋਲੋ।
ਇੱਧਰ
ਲੈ
ਉਧਰੋਂ।
ਮਾਮੀ ਸਾਡੀ ਖੜੀ ਹੈਗੀ
ਸੰਗਦੀ ਐ, ਸੰਗਦੀ ਕੋਈ ਨਹੀਂ, ਆਪਦੇ
ਮਾਮੀ ਸੰਗ ਦੀ ਵਾਰੀ ਹੈ, ਮਾਮੀ ਕੁਝ ਨਹੀਂ ਬੋਲਦੀ।
ਤੇ
ਚੈਨਲ ਤੇ ਬਹੁਤ ਕੁਝ ਬੋਲਦੀ।
ਮਾਮੀ ਕੋਈ ਨਹੀਂ, ਮਾਮੀ ਵੀ ਬੱਬੂ ਨੂੰ ਵਧੀਆ ਸੁਣਾਉਂਦੀ ਐ। ਇਹ ਤਾਂ ਆਪ ਕਹਿੰਦੀ ਇਹਨਾਂ ਦਾ ਘਰ ਬਾਰ ਮੈਂ ਹੀ ਸਾਂਭਣਾ।
ਹਾਂ,
ਸਾਂਭਣਾ ਸਹੀ ਹੈ। ਚੱਲ ਕੋਈ ਨਹੀਂ ਪੁੱਤ, ਕੋਈ ਗੱਲ ਨੀ। ਦੇਖੋ ਸੋਹਣੇ ਸੋਹਣੇ ਚ ਕੁਛ ਨਹੀਂ ਰੱਖਿਆ ਭਾਈ, ਬੰਦਾ ਮਨ ਦਾ ਚੰਗਾ ਹੋਣਾ।
ਦਿਲ ਦਾ ਸਾਫ਼ ਹੋਣਾ ਚਾਹੀਦਾ ਹੈਗਾ, ਸਭ ਤੋਂ
ਹਾਂ, ਉਹ ਭਾਈ ਹੁਣ
ਉਹ ਪਹਿਲਾਂ ਹੀ ਮੁੱਕਰ ਗਈ।
ਵੱਡੀ ਗੱਲ ਭਾਈ ਇਹ ਹੈ।
ਅਸੀਂ ਤੁਹਾਡੇ ਦਿਲ ਸਕੈਨ ਨਹੀਂ ਕਰ ਸਕਦੇ, ਇਹ ਤਾਂ ਰੱਬ ਹੀ ਜਾਣਦਾ।
ਚਲੋ
ਕਿਉਂ ਜੀ?
ਸਹੀ ਗੱਲ ਹੈ। ਹੋਰ
ਇਹਨਾਂ ਦੇ ਦਿਲ ਅੰਦਰੋਂ ਚੰਗੇ ਆ, ਖੋਟੇ ਆ, ਇਹਨਾਂ ਦੇ ਮਨ 'ਚ ਕੀ
ਗੋਜੀਆ
ਆ ਲਓ ਜੀ, ਕਿਹਦਾ
ਚੱਲ ਰਿਹਾ ਹੈ।
ਗੋਜੀਆ
ਡਾਇਲੋਗ ਆ, ਮਾਈਕ ਲੈ ਲਓ।
ਹੈ ਭੈਣੇ, ਅਸਲ 'ਚ ਜਿਵੇਂ ਹੁਣ ਬੰਦਾ ਸੋਹਣਾ ਵਾਲਾ ਹੁੰਦਾ, ਉਹਦੇ ਦਿਲ ਦੇ ਵਿੱਚ ਪਤਾ ਨਹੀਂ ਕਿੰਨਾ ਕੁ ਖੋਟ ਹੁੰਦੀ ਹੈ ਨਾ। ਜਿਹੜਾ ਬੰਦਾ
ਖੋਟ ਖੂਟ
ਤੈਨੂੰ ਕਹਿੰਦਾ ਨਹੀਂ।
ਹੁਣ ਓਏ ਉਵੇਂ ਨਹੀਂ, ਓਏ ਉਵੇਂ ਨਹੀਂ, ਮਤਲਬ ਭੈਣੇ ਐਂ ਗੱਲ ਆ ਵੀ ਮਤਲਬ ਜਿਵੇਂ ਆਪਾਂ ਸੋਹਣੇ ਸੁਨੱਖਿਆਂ ਦੀ ਗੱਲ ਕਰਦੇ ਆ ਵੀ ਉਹਦੇ ਪਤਾ ਨਹੀਂ ਮਨ ਦੇ ਵਿੱਚ ਕਿੰਨੀ ਕੁ ਖੋਟ ਹੁੰਦੀ
ਸਾਡੇ ਚ ਤਾਂ ਕੋਈ ਨਹੀਂ ਗੀ।
ਹੂੰ ਹੂੰ
ਆ। ਤੇ ਮਤਲਬ ਇੱਥੇ ਸ਼ਕਲਾਂ ਨਾਲ ਨਹੀਂ, ਇੱਥੇ ਤਾਂ ਬਸ ਰੂਹ ਦਾ ਬੰਦਾ ਚੰਗਾ ਹੋਣਾ ਚਾਹੀਦਾ।
ਸਹੀ ਗੱਲ ਹੈ।
ਬਿਲਕੁਲ।
ਆਇਓ ਇੱਧਰ,
ਆਏ ਤਾਂ ਹੁਣ ਜੇ ਤੂੰ ਫਿਲਟਰ ਚੱਕਦਾ ਫਿਰ ਤਾਂ ਪਤਾ ਹੀ ਲੱਗ ਜੂ ਵੀ ਕੌਣ ਕਿੰਨਾ।
ਆਇਓ ਇੱਧਰ।